ਇੱਕ ਮਿੰਟ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਵੰਦੇ ਮਾਤਰਮ।
ਡਾਕਟਰ ਸੁਭਾਸ਼ ਸ਼ਰਮਾ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਡਾਕਟਰ ਸੁਭਾਸ਼ ਸ਼ਰਮਾ ਜਿੰਦਾਬਾਦ।
ਪ੍ਰੋਗਰਾਮ ਕੀਤੇ ਆ। ਸਾਡੀ ਪਾਰਟੀ ਦੀ ਇੱਕ ਡਰਾਈਵ ਚੱਲ ਰਹੀ ਹੈ, ਇੱਕ ਰੁੱਖ ਮਾਂ ਦੇ ਨਾਂ। ਪ੍ਰਧਾਨ ਮੰਤਰੀ ਜੀ ਨੇ ਅਭਿਆਨ ਚਲਾਉਣ ਲਈ ਕਿਹਾ ਸੀ। ਸੋ ਤਹਿਤ ਸ਼੍ਰੀ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਤੇ, ਫਲੂ ਪਿੰਡ 'ਚ ਔਰ ਹੋਰ ਜਗ੍ਹਾ ਤੇ ਅਸੀਂ ਰੁੱਖ ਲਗਾਏ ਨੇ। ਉਹਦੇ ਨਾਲ ਨਾਲ ਇੱਕ ਬੜੀ ਦੁਖਦਾਇਕ ਘਟਨਾ ਮਹਿਨ ਪਿੰਡ 'ਚ ਵਾਪਰੀ ਹੈ। ਸਾਡੇ ਇੱਕ ਦਲਿਤ ਭਾਈਚਾਰੇ ਦੀ ਬੇਟੀ, ਉਹਦਾ ਜਿਸ ਬੇਰਹਿਮੀ ਨਾਲ ਦਹੇਜ ਲੋਭੀਆਂ ਨੇ ਕਤਲ ਕੀਤਾ ਹੈ ਔਰ ਜਿਸ ਪ੍ਰਕਾਰ ਨਾਲ ਪਰਿਵਾਰ ਨੂੰ ਇਨਸਾਫ ਲਈ ਜੂਝਣਾ ਪਿਆ ਹੈ, ਸਾਡੀ ਪਾਰਟੀ ਨੇ ਵੀ ਉਹਦੇ ਲਈ ਬਹੁਤ ਸਟੈਂਡ ਲਿਆ, ਧਰਨਾ ਲਾਇਆ। ਮੈਂ ਵੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ। ਉਹਦੇ ਬਾਅਦ ਦੋ ਦੋਸ਼ੀ ਗ੍ਰਿਫਤਾਰ ਹੋਏ ਨੇ, ਲੇਕਿਨ ਦੋ ਦੋਸ਼ੀ ਹੱਲੇ ਵੀ ਫਰਾਰ ਨੇ। ਸੋ ਉਸ ਪਰਿਵਾਰ ਨਾਲ ਵੀ ਦੁੱਖ ਸਾਂਝਾ ਕਰਕੇ ਆਇਆ ਮੈਂ, ਉਹਨਾਂ ਦੇ ਪਿਤਾ ਜੀ ਨਾਲ, ਚਾਚਾ ਜੀ ਨਾਲ, ਮਾਤਾ ਜੀ ਨਾਲ। ਔਰ ਮੈਨੂੰ ਬੜਾ ਦੁੱਖ ਹੋਇਆ ਦੇਖ ਕੇ ਕਿ ਰਾਜਨੀਤੀ ਕਿੰਨੀ ਗੰਦੀ ਹੋ ਗਈ ਹੈ ਕਿ ਆਪਣੇ ਪੋਲੀਟੀਕਲ ਮੁਫਾਦ ਨੂੰ ਲੈ ਕੇ, ਕਿਉਂਕਿ ਕੁਝ ਲੋਕ ਸਾਡੇ ਨਾਲ ਇਲੈਕਸ਼ਨ 'ਚ ਲੱਗੇ ਸੀ, ਇਸ ਕਰਕੇ ਉਹਨਾਂ ਨੂੰ ਹਰ ਹਾਲਤ 'ਚ ਬਚਾਉਣਾ ਹੈ। ਦੋਸ਼ੀਆਂ ਨੂੰ ਬਚਾਉਣ ਦੇ ਲਈ ਪੂਰੀ ਤਾਕਤ ਸਰਕਾਰ ਦੀ ਲੱਗੀ ਹੋਈ ਹੈ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਐਸਐਸਪੀ ਸਾਹਿਬ ਨੂੰ ਔਰ ਖਾਸ ਕਰਕੇ ਐਸਐਚਓ ਨੂੰ, ਜਿਹਦੇ ਬਾਰੇ ਲਗਾਤਾਰ ਬਹੁਤ ਸ਼ਿਕਾਇਤਾਂ ਆ ਰਹੀਆਂ। ਇੰਨੇ ਫੋਨ ਮੈਨੂੰ ਲਗਾਤਾਰ ਇਸ ਬੰਦੇ ਦੇ ਬਾਰੇ ਆ ਰਹੇ ਆ, ਕਿਸੇ ਨੂੰ ਇਨਸਾਫ ਨਹੀਂ ਦੇ ਰਿਹਾ। ਪੂਰਾ ਪੋਲੀਟੀਕਲ ਏਜੰਟ ਬਣਿਆ ਹੋਇਆ ਹੈ ਸਰਕਾਰ ਦਾ। ਸੋ ਉੱਥੇ ਵੀ ਮੈਂ ਜਾ ਕੇ ਮੈਨੂੰ ਬੜਾ ਦੁੱਖ ਹੋਇਆ ਜਦੋਂ ਪਰਿਵਾਰ ਦੇ ਪਿਤਾ ਜੀ ਨੇ ਮੈਨੂੰ ਕਿਹਾ ਕਿ ਜੀ ਦੋਸ਼ੀਆਂ ਨੂੰ ਅਸੀਂ ਇਨਫੋਰਮੇਸ਼ਨ ਦੇ ਦਿੱਤੀ ਕਿ ਕਿਸ ਘਰ 'ਚ ਬੈਠੇ ਆ, ਔਰ ਸਾਡੀ ਇਨਫੋਰਮੇਸ਼ਨ ਦੇਣ ਤੋਂ ਬਾਅਦ ਪੁਲਿਸ ਨੇ ਟੀਮ ਭੇਜੀ, ਲੇਕਿਨ ਟੀਮ ਭੇਜਣ ਤੋਂ ਪਹਿਲਾਂ ਹੀ ਫੋਨ ਕਰਕੇ ਦੋਸ਼ੀ ਉੱਥੋਂ ਭਜਾ ਦਿੱਤੇ ਜਾਂਦੇ ਆ। ਸੋ ਇਹ ਜਿਹੜਾ ਕੰਮ ਹੈ, ਇਹ ਕੋਈ ਚੰਗੀ ਗੱਲ ਨਹੀਂ ਹੈ। ਮੈਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਵੀ ਐਸੇ ਅਫਸਰਾਂ ਨੂੰ ਜਰਾ ਨੱਥ ਪਾਓ। ਇਸ ਤਰ੍ਹਾਂ ਦੀ ਜਿਹੜੀ ਗੁੰਡਾਗਰਦੀ ਹੈ, ਬੇਇਨਸਾਫੀ, ਉਹ ਬਰਦਾਸ਼ਤ ਨਹੀਂ ਹੋਏਗੀ। ਸੋ ਉਸ ਇਸ਼ੂ ਨੂੰ ਲੈ ਕੇ ਵੀ ਅਸੀਂ ਵੀਰਵਾਰ ਤੱਕ ਦਾ ਟਾਈਮ ਪ੍ਰਸ਼ਾਸਨ ਨੂੰ ਦਿੱਤਾ ਹੈ। ਅਗਰ ਕੋਈ ਕਾਰਵਾਈ ਨਹੀਂ ਹੋਏਗੀ ਤੇ ਫਿਰ ਅਸੀਂ ਐਸਐਸਪੀ ਆਫਿਸ ਦੇ ਬਾਹਰ ਧਰਨਾ ਦਿਆਂਗੇ। ਉਸ ਤੋਂ ਬਾਅਦ ਅੱਜ ਨੰਗਲ ਚ ਆਇਆ।
ਕਿਸੇ ਤਰੀਕੇ ਉਹ ਰਸਤਾ ਤਾਂ ਖੁਲਾਓ ਨਾ, ਉੱਥੇ ਬੰਦੇ ਬੜੇ ਸਫਰ।
ਉਹਦੇ ਲਈ ਮੈਂ ਰੇਲ ਮੰਤਰੀ ਜੀ ਨੂੰ ਵੀ ਜ਼ਿਕਰ ਕੀਤਾ ਹੈ ਔਰ ਕਿਉਂਕਿ ਸਾਡੇ ਲਈ ਇੱਕ ਅੱਛੀ ਗੱਲ ਹੈ ਕਿ ਪੰਜਾਬ ਦੇ ਸਾਡੇ ਜਿਹੜੇ ਨੇਤਾ ਨੇ ਰਵਨੀਤ ਬਿੱਟੂ ਜੀ, ਉਹ ਰੇਲਵੇ 'ਚ ਰਾਜ ਮੰਤਰੀ ਵੀ ਨੇ। ਮੇਰੀ ਰਵਨੀਤ ਬਿੱਟੂ ਜੀ ਨਾਲ ਬੜੀ ਵਿਸਤਾਰ ਨਾਲ ਚਰਚਾ ਹੋਈ ਹੈ ਔਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ, ਅਗਲੇ 8-10 ਦਿਨਾਂ ਦੇ ਵਿੱਚ ਵਿੱਚ ਹੀ ਰਵਨੀਤ ਬਿੱਟੂ ਜੀ ਦਾ ਪੂਰਾ ਦੌਰਾ ਅਸੀਂ ਇੱਥੇ ਕਰਨ ਵਾਲੇ ਹਾਂ। ਬਿੱਟੂ ਸਾਹਿਬ ਵੀ ਆਉਣਗੇ, ਮੰਤਰੀ ਜੀ ਆਪ ਆਉਣਗੇ, ਉਹਨਾਂ ਨੂੰ ਉੱਥੇ ਮੌਕੇ ਤੇ ਲੈ ਕੇ ਵੀ ਜਾਵਾਂਗੇ, ਰੇਲ ਪ੍ਰੋਜੈਕਟ ਤੇ ਵੀ ਜਾਣਗੇ, ਨੰਗਲ ਦੇ ਫਲਾਈਓਵਰ ਦੀ ਸਮੱਸਿਆ ਨੂੰ ਵੀ ਆਪ ਆ ਕੇ ਦੇਖਣਗੇ। ਬਹੁਤ ਜਲਦੀ ਇਸ ਸਮੱਸਿਆ ਦਾ ਹੱਲ ਹੋਵੇਗਾ।
ਭਾਈ ਲਿਖ ਸਕਦੇ ਵੀ ਨੰਗਲ ਦੇ ਲੋਕਾਂ ਨੂੰ ਜਲਦ ਰਾਹਤ ਦਵਾਈ
ਬਿਲਕੁਲ ਜਲਦ ਰਾਹਤ ਮਿਲੇਗੀ, 100% ਜਲਦ ਰਾਹਤ।
Thank you.
ਸਰਕਾਰ ਆਪ ਆ ਰਹੀ ਹੈ, ਸਾਨੂੰ ਜਾਣ ਦੀ ਲੋੜ ਹੀ ਨਹੀਂ।
ਦੂਜਾ ਇੱਕ ਸਰ, ਇੱਥੇ ਜਿਹੜਾ ਬੀਬੀਐਮਬੀ ਦੇ ਖਾਲੀ ਪੋਸਟਾਂ
ਬੀਬੀਐਮਬੀ ਦੇ ਬਾਰੇ ਵੀ, ਕਿਉਂਕਿ ਪਾਵਰ ਮਿਨਿਸਟਰ ਸਾਡੇ ਖੱਟਰ ਸਾਹਿਬ ਬਣੇ ਨੇ ਔਰ ਖੱਟਰ ਸਾਹਿਬ ਹਰਿਆਣੇ ਨੂੰ ਵੀ ਬਿਲੋਂਗ ਕਰਦੇ ਨੇ ਔਰ ਪੰਜਾਬ ਨਾਲ ਵੀ ਬੜਾ ਲੰਬਾ ਉਹਨਾਂ ਦਾ ਵਾਹ ਵਾਸਤਾ ਰਿਹਾ ਹੈ।
ਜੀ।
ਸੋ ਖੱਟਰ ਸਾਹਿਬ ਨੂੰ ਵੀ ਮਿਲ ਕੇ ਬੇਨਤੀ ਕੀਤੀ ਹੈ। ਇਸੇ ਤਰ੍ਹਾਂ ਐਨਐਫਐਲ ਨੱਡਾ ਸਾਹਿਬ ਮੰਤਰੀ ਬਣੇ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜਿਹੜੇ ਐਨਐਫਐਲ ਨਾਲ ਜੁੜੇ ਮੁੱਦੇ ਨੇ, ਜਿਹੜੇ ਬੀਬੀਐਮਬੀ ਨਾਲ ਜੁੜੇ ਮੁੱਦੇ ਨੇ, ਉਹਨਾਂ ਮੁੱਦਿਆਂ ਨੂੰ ਲੈ ਕੇ ਜਲਦੀ ਉਹਨਾਂ ਦੀ ਮੀਟਿੰਗ ਵੀ ਹੋਏਗੀ। ਔਰ ਮੈਂ ਦੋਨਾਂ ਮੰਤਰੀ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਆਪ ਆ ਕਰਕੇ ਇੱਥੇ ਇੱਕ ਵਾਰੀ ਦੌਰਾ ਵੀ ਕਰਨ, ਬੀਬੀਐਮਬੀ ਦਾ ਵੀ ਦੌਰਾ ਕਰਨ, ਮੰਤਰੀ ਸਾਹਿਬ ਆ ਕੇ ਆਪ ਜਿਹੜੇ ਇੱਥੋਂ ਦੇ ਇਸ਼ੂਜ਼ ਨੇ ਉਹਨਾਂ ਨੂੰ ਰਿਜ਼ੋਲਵ ਕਰੀਏ ਔਰ ਐਨਐਫਐਲ ਦਾ ਵੀ ਦੌਰਾ ਕਰਨ। ਸੋ ਮੈਨੂੰ ਪੂਰੀ ਉਮੀਦ ਹੈ ਕਿ ਅਗਲੇ ਇੱਕ ਮਹੀਨੇ 'ਚ ਦੋਨੋਂ ਮੰਤਰੀ ਸਾਹਿਬਾਨ ਵੀ ਇੱਥੇ ਆਣਗੇ ਔਰ ਜਿੰਨੇ ਇਸ਼ੂਜ਼ ਨੇ ਸੈਂਟਰਲ ਪ੍ਰੋਜੈਕਟ ਨਾਲ ਰਿਲੇਟਡ, ਹਾਈਵੇਜ਼ ਨਾਲ ਰਿਲੇਟਡ ਜਿਹੜੇ ਇਸ਼ੂਜ਼ ਨੇ ਗਡਕਰੀ ਸਾਹਿਬ ਨਾਲ ਕਰਨ ਵਾਲੇ, ਉਹਨਾਂ ਨੂੰ ਵੀ ਆਪਾਂ ਹੱਲ ਕਰਾਂਗੇ। ਜੋ ਜੋ ਗੱਲਾਂ ਅਸੀਂ ਚੋਣਾਂ 'ਚ ਕੀਤੀਆਂ ਸੀ, ਜੋ ਵਾਅਦੇ ਲੋਕਾਂ ਨਾਲ ਕੀਤੇ ਸੀ, ਉਹ ਸਾਰੇ ਵਾਅਦੇ ਪੂਰੇ ਹੋਣਗੇ। ਸੈਂਟਰਲ ਗਵਰਨਮੈਂਟ ਦੇ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ।
ਸਰ, 2020 ਦਾ ਪ੍ਰੋਜੈਕਟ ਚੱਲਿਆ ਹੋਇਆ ਰੇਲਵੇ ਦੀ, ਜਿਵੇਂ ਤੁਸੀਂ ਗੱਲ ਕੀਤੀ ਹੈ, ਪੱਥਰ ਦਾ ਮਾਮਲਾ ਤੁਹਾਡੇ ਧਿਆਨ 'ਚ ਆਇਆ। 4 ਸਾਲ ਤੋਂ ਚਰਚਾ ਬਣੀ ਹੋਈ ਕਿ ਇਸ ਤਰ੍ਹਾਂ ਦਾ ਲਗਾਤਾਰ ਚੱਲ ਰਿਹਾ ਕੰਮ, ਪੱਥਰ, ਮਿੱਟੀ, ਸਭ ਕੁਝ ਚੱਲ ਰਿਹਾ ਜੀ। ਵਿਪਕਸ਼ ਕੋਈ ਬੋਲ ਰਿਹਾ ਨਹੀਂ, ਤੁਸੀਂ ਵੀ 4 ਸਾਲ ਬਾਅਦ ਬੀਜੇਪੀ ਨੇ ਮੁੱਦਾ ਚੁੱਕਿਆ ਜੀ।
ਐਡੀਸ਼ਨਲ ਜੀਐਮ ਉੱਥੇ ਆਪ ਆਏ ਸੀ, ਉਹਨਾਂ ਨੂੰ ਬੁਲਾ ਕੇ ਮੌਕਾ ਦਿਖਾਇਆ ਔਰ ਡਟ ਕੇ ਗੱਲ ਰੱਖੀ ਹੈ ਰੇਲ ਮੰਤਰੀ ਦੇ ਸਾਹਮਣੇ, ਕੜੀ ਕਾਰਵਾਈ ਹੋਏਗੀ, ਜੋ ਅਫਸਰ ਹੈ ਦੋਸ਼ੀ ਬਖਸ਼ੇ ਨਹੀਂ ਜਾਣਗੇ ਔਰ ਰੇਲਵਾ ਜਿਹੜਾ ਹੈ ਮੈਕਸ ਇੰਫਰਾ ਹੈ, ਇਹਨਾਂ ਦੇ ਖਿਲਾਫ ਤਾਂ ਐਫਆਈਆਰ ਹੋਏਗੀ।
ਸਰ, ਕੰਪਨੀਆਂ ਤਾਂ ਉੱਥੇ ਕਈ ਕੰਮ ਕਰ ਰਹੀ ਹੈ, ਟਾਰਗੇਟ ਇੱਕ ਮੈਕਸ ਨੂੰ ਹੀ ਕਿਉਂ ਕੀਤਾ ਜਾ
ਨਹੀਂ, ਮੈਂ ਜਿੱਥੇ ਗਿਆ ਉੱਥੇ ਮੈਕਸ ਸੀ, ਅਗਰ ਹੋਰ ਕਰ ਰਹੀ ਹੈ ਤਾਂ ਉਹ ਵੀ ਦੱਸ ਦਿਓ। ਜਿੰਨੇ ਵੀ ਹੈ ਜਾਂਚ ਸਭ ਦੀ ਹੋਏਗੀ। ਮੈਂ ਮੈਕਸ ਇਸ ਕਰਕੇ ਕਹਿ ਰਿਹਾ ਕਿ ਮੈਨੂੰ ਉੱਥੇ ਮੈਕਸ ਵਾਲੇ ਮਿਲੇ, ਬਾਕੀ ਵੀ ਜਿਹੜੇ ਆ ਪੂਰੀ ਜਾਂਚ ਹੋਏਗੀ। ਭਨੂਪਲੀ ਤੋਂ ਲੈ ਕੇ ਬਿਲਾਸਪੁਰ ਤੱਕ ਜਿੰਨੀਆਂ ਵੀ ਕੰਪਨੀਆਂ ਕੰਮ ਕਰ ਰਹੀਆਂ, ਸਭ ਦੇ ਕਿਰਦਾਰ ਦੀ ਜਾਂਚ ਹੋਏਗੀ।
ਇੱਕ ਸਰ, ਪੱਥਰ ਜਿਹੜਾ ਹਿਮਾਚਲ ਤੋਂ ਆ ਰਿਹਾ ਹੈ, ਜਦੋਂ ਫੜ ਲਏ ਜਾਂਦੇ ਕੋਈ ਕਾਰਵਾਈ ਨਹੀਂ ਹੁੰਦੀ, ਹਿਮਾਚਲ ਤੋਂ ਲੈ ਕੇ ਆ ਜਾਂਦੇ ਆ ਕਿ ਉਹਨਾਂ ਕੋਲ ਪਰਮਿਸ਼ਨ ਹੈ, ਜਦੋਂ ਕਿ
ਹਿਮਾਚਲ 'ਚ ਮਾਈਨਿੰਗ ਬੰਦ ਹੈ। ਮੈਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ।
ਕਿਵੇਂ ਸਰ ਉਹ ਪਰਮਿਸ਼ਨ ਮਿਲਦੀ ਹੈ ਉਹਨਾਂ ਨੂੰ ਫਿਰ?
ਨਹੀਂ, ਉਹ ਮਿਲਦੀਆਂ ਨਹੀਂ ਝੂਠੀਆਂ ਪਰਮਿਸ਼ਨ।
ਉਹਨਾਂ ਪਰ ਵੀ
ਜਾਂ ਉਹਨਾਂ ਨੇ ਕਾਂਗਰਸ ਸਰਕਾਰ ਨਾਲ ਕੋਈ ਸਾਂਠਗਾਂਠ ਕੀਤੀ ਹੋਏਗੀ ਹਿਮਾਚਲ ਦੀ ਨਾਲ ਨਵੀਂ ਨਾਲ, ਉਹ ਇੱਕ ਵਾਰੀ ਚੈੱਕ ਕਰਨਾ ਪਊਗਾ। ਹੁਣੇ ਵੀ ਅਸੀਂ ਅਨੰਦਪੁਰ 'ਚ ਇੱਕ ਟਰਾਲੀ ਫੜਾਈ ਸੀ ਸਾਡੇ ਕਾਰਜਕਰਤਾ ਨੇ ਪਰਸੋਂ ਹੀ, ਉਹਨੂੰ ਛੁਡਾਤਾ ਕਿ ਸਾਡੇ ਕੋਲ ਪਰਮਿਸ਼ਨ ਹੈ। ਮੈਂ ਐਸਐਸਪੀ ਸਾਹਿਬ ਨੂੰ ਕਿਹਾ ਕਿ ਪਰਮਿਸ਼ਨ ਨਿਕਾਲ ਕੇ ਦਿਓ ਸਾਨੂੰ, ਕਿਹੜੀ ਪਰਮਿਸ਼ਨ ਹੈ। ਲੇਕਿਨ ਹੁਣ ਇਹ ਧੰਦਾ ਨਹੀਂ ਚੱਲੇਗਾ ਜੀ। ਹੁਣ ਚਾਹੇ ਸਾਨੂੰ ਆਪ ਸੜਕ ਬੰਦ ਕਰਨੀ ਪਵੇ, ਬੰਦ ਕਰਨੀ।
ਸਰ, ਜਦੋਂ ਜਦੋਂ ਵੀ ਬਰਸਾਤਾਂ ਆਉਂਦੀਆਂ, ਸਵਾਂ ਨਦੀ ਹਿਮਾਚਲ ਤੋਂ ਚੈਨਲਾਈਜ਼ ਹੈ, ਪੰਜਾਬ ਤੋਂ ਚੈਨਲਾਈਜ਼ ਨਹੀਂ ਹੈ। ਉਹਦਾ ਨੁਕਸਾਨ ਜਿਹੜਾ ਪੰਜਾਬ ਦੇ ਪਿੰਡ ਹਰ ਸਾਲ ਭੁਗਤਦੇ ਵੀ ਲੜਕੇ ਕੈਂਡੀਡੇਟ ਆਪਣੇ ਹਾਰਨ ਵਾਲੇ ਆਪਣੇ ਘਰ ਬਹਿੰਦੇ, ਵੇਚਣ ਵਾਲੇ ਚੰਗੇ ਜਾਂਦੇ। ਕੀ ਉਹ ਜਿਹੜੀ ਸਵਾਂ ਦੀ ਚੈਨਲਾਈਜੇਸ਼ਨ ਦਾ ਕੰਮ ਪਿਛਲੇ ਲੰਬੇ ਅਰਸੇ ਤੋਂ ਅਟਕਿਆ ਪਿਆ, ਉਹਦੇ ਲਈ ਵੀ ਤੁਸੀਂ ਕੋਈ ਸਪੈਸ਼ਲੀ ਕੁਝ ਕਰੋਗੇ?
ਨਹੀਂ, ਬਿਲਕੁਲ ਕਰਾਂਗੇ ਜੀ। ਮੈਂ ਹੁਣੇ ਵੀ ਬੀਬੀਐਮਬੀ ਦੇ ਵੀ ਅਧਿਕਾਰੀ ਆਏ ਸੀ, ਉਹਨਾਂ ਨਾਲ ਵੀ ਚਰਚਾ ਕੀਤੀ ਹੈ। ਮੈਂ ਜਿੰਨਾ ਪਿੰਡਾਂ 'ਚ ਜਾ ਰਿਹਾ ਉੱਥੇ ਵੀ ਸਾਰੇ ਹਾਲਾਤ ਦਾ ਜਾਇਜ਼ਾ ਲੈ ਰਹੇ ਹਾਂ। ਜਿਹੜੇ ਸਟੇਟ ਗਵਰਨਮੈਂਟ ਦੇ ਇਰੀਗੇਸ਼ਨ ਦੇ ਕਰਨ ਵਾਲੇ ਕੰਮ ਹੈ, ਇਰੀਗੇਸ਼ਨ ਨੂੰ ਕਵਾਂਗੇ। ਜਿੱਥੇ ਕਿਤੇ ਸੈਂਟਰਲ ਮਿਨਿਸਟਰੀ ਦਾ ਕਿਸੇ ਕੋਈ ਰੋਲ ਹੋਏਗਾ, ਉੱਥੇ ਉਹਨਾਂ ਨਾਲ ਗੱਲ ਕਰਾਂਗੇ। ਡੀਸੀ ਸਾਹਿਬਾਂ ਨਾਲ ਵੀ ਗੱਲ ਕਰਾਂਗੇ ਤਾਂ ਕਿ ਇਸ ਵਾਰ ਉਹ ਸਮੱਸਿਆ ਨਾ ਆਏ।
ਡੀਸਿਲਟਿੰਗ ਸਰ ਚੱਲ ਰਹੀ ਹੈ ਇਲਾਕੇ ਦੇ ਵਿੱਚ, ਬਰਸਾਤਾਂ ਦੇ ਦਿਨਾਂ ਵਿੱਚ ਨਾ ਮਾਈਨਿੰਗ ਹੁੰਦੀ, ਨਾ ਡੀਸਿਲਟਿੰਗ ਹੁੰਦੀ ਜੀ, ਕੀ ਕਹਿਣਾ ਚਾਹੋਗੇ?
ਇਹ ਡੀਸਿਲਟਿੰਗ ਤਾਂ ਮੇਰੇ ਖਿਆਲ ਖਤਮ ਹੋ ਜਾਣੀ ਚਾਹੀਦੀ ਸੀ। ਡੀਸਿਲਟਿੰਗ ਤਾਂ ਬਰਸਾਤ ਆਉਣ ਤੋਂ 2 ਮਹੀਨੇ ਪਹਿਲਾਂ ਕਰਨੀ ਹੁੰਦੀ ਹੈ। ਅਗਰ ਹੁਣ ਵੀ ਚੱਲ ਰਹੀ ਹੈ ਤਾਂ ਇਹਦਾ ਮਤਲਬ ਸਰਕਾਰ ਦੀ ਕਿਸੇ ਨਾ ਕਿਤੇ ਨਲਾਇਕੀ ਹੈ।
ਇਰੀਗੇਸ਼ਨ ਮਿਨਿਸਟਰੀ ਨੂੰ ਜੋ ਕੰਮ 2 ਮਹੀਨੇ ਪਹਿਲਾਂ ਕਰਨਾ ਚਾਹੀਦਾ ਸੀ, ਉਹ ਹੁਣ ਹੋ ਰਿਹਾ। ਮੇਰੇ ਤੁਸੀਂ ਧਿਆਨ 'ਚ ਲਿਆ ਦਿਓ, ਮੈਂ ਡੀਸੀ ਮੈਡਮ ਨਾਲ ਗੱਲ ਕਰਾਂਗਾ।
ਆਪੋਜੀਸ਼ਨ ਦਾ ਕੋਈ ਬਿਆਨ ਨਹੀਂ ਜੀ, ਚਾਹੇ ਤੁਸੀਂ ਲੈ ਲਓ, ਚਾਹੇ ਪਰਮਿੰਦਰ ਜੀ ਲੈ ਲਓ, ਚਾਹੇ ਕਾਂਗਰਸ ਦਾ ਲੈ ਲਓ ਜੀ, ਵਿਪਕਸ਼ ਕੋਈ ਵੀ ਨਹੀਂ ਬੋਲ ਰਿਹਾ ਜੀ, ਕਿਉਂ ਚੁੱਪੀ ਸਾਧੀ ਹੋਈ ਹੈ?
ਨਹੀਂ, ਮੈਂ ਤਾਂ ਬੋਲ ਰਿਹਾ ਯਾਰ, ਮੈਂ ਤਾਂ ਤਗੜਾ ਹੋ ਕੇ ਬੋਲ ਰਿਹਾ।
ਕੋਈ ਸਰ, ਅਸੀਂ ਕੁਐਸਚਨ ਪੁੱਛਿਆ ਤਾਂ ਤੁਸੀਂ ਅੱਜ ਬੁਲਾਇਆ, ਸਟੇਟਮੈਂਟ ਹੀ ਨਹੀਂ ਆਈ ਸਰ ਬੀਜੇਪੀ ਦੀ ਕੋਈ ਦੇ ਬਾਰੇ।
ਮੈਂ ਪਰਮਿੰਦਰ ਜੀ ਨੂੰ ਵੀ ਕਹਾਂਗਾ ਕਿ ਥੋੜਾ ਧਿਆਨ ਰੱਖ ਕੇ ਇਸ ਗੱਲ ਨੂੰ ਅੱਗੇ ਨੂੰ ਵਧਾਉਣ। Thank you ਜੀ।